Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
Indian TV News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਜਗਜੀਤ ਸਿੰਘ ਹਾਰਦਿਕ ਸਵਾਗਤ ਕਰਦਾ ਹਾਂ। ਅਮਲੋਹ ਦੇ ਵਾਰਡ ਨੰਬਰ 1 ਤੋਂ ਸ਼੍ਰੋਮਣੀ ਅਕਾਲੀਦਲ ਦੀ ਉਮੀਦਵਾਰ ਬੀਬੀ ਬਬਲੀ ਅਤੇ ਵਾਰਡ ਨੰਬਰ 9 ਤੋਂ ਬੀਬੀ ਜਸਵਿੰਦਰ ਕੌਰ ਦੇ ਹੱਕ ਵਿੱਚ ਸ਼੍ਰੋਮਣੀ ਅਕਾਲੀਦਲ ਦੇ ਜਨਰਲ ਸਕੱਤਰ ਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਆਪਣੇ ਸਮਰਥਕਾਂ ਨਾਲ ਡੋਰ ਟੂ ਡੋਰ ਪ੍ਰਚਾਰ ਕੀਤਾ। ਜਿਸ ਦੀਆਂ ਲਾਈਵ ਤਸਵੀਰਾਂ Indian TV News ਦੇਖ ਤੇ ਸਕਦੇ ਹੋ।
ਬੇਨਤੀ ਕਰੋ ਪ੍ਰਵਾਨ। ਸਾਡੇ ਅੱਠ ਵਾਰਡ ਨੇ ਵੈਸੇ। ਅੱਠ ਵਾਰਡ ਹੋ ਗਏ। ਠੀਕ ਹੈ ਜੀ, ਠੀਕ ਹੈ। ਹਾਂ ਜੀ। ਆਹ ਲਾਈ ਵੀ ਜਾ, ਅੱਛਾ, ਸਟਿੱਕਰ ਲਾਈ ਜਾਓ ਨਾਲ ਯਾਰ। ਆਹ ਸਾਹਮਣੇ ਘਰ ਹੈ ਕਿ
ਇਹ ਮੁੰਡਾ ਦਾ ਘਰ।
ਆਪਣੇ ਵਾਲੀ ਬਾਹਰ ਚ ਬਗੜੇ। ਮੈਂ ਕਰਦਾ, ਸਰਪੰਚ ਦਾ ਫੋਨ ਆਇਆ ਸੀ ਆਪਣੇ ਦਾ, ਉਹ ਸਰਪੰਚ ਦਾ। ਹੋਰ ਠੀਕ ਹੋ ਜੀ?
ਨੂੰ ਟੱਚ ਕਰੇ ਸੋਚ ਜਿਨ੍ਹਾਂ ਦੀ।
ਮੰਜ਼ਲਾਂ ਤੋਂ ਮੁੜਦੇ ਆ ਝੰਡੇ ਗੱਡ ਕੇ, ਖੂਨ ਦੀ ਅਪਾਰ ਚਾੜ੍ਹੀ ਹੋਈ ਡੋਰ ਨੂੰ।
ਗੁੱਡੀ ਐਵੇਂ ਨੀ ਸੰਘਰਸ਼ਾਂ ਦੀ ਅੰਬਰੀਂ ਚੜ੍ਹੀ।
ਆਖਰੀ ਪਲਾਂ ਤੇ ਯੁੱਧ ਆਰ ਪਾਰ ਦਾ, ਲੱਭਣਾ ਨੀ ਜਿੱਤ ਸਾਡੇ ਦਰਾਂ ਤੇ ਖੜ੍ਹੀ। ਆਖਰੀ ਪਲਾਂ ਤੇ ਯੁੱਧ ਆਰ ਪਾਰ ਦਾ, ਲੱਭਣਾ ਨੀ ਜਿੱਤ ਸਾਡੇ ਦਰਾਂ ਤੇ ਖੜ੍ਹੀ।
ਉਹੀ ਸਦਾ ਜ਼ੁਲਮਾਂ ਦੇ ਨਾਲ ਭਿੜਦੇ,
ਜਿਹੜੇ ਆਪਣੇ ਹੱਡਾਂ ਨੂੰ ਚੁੱਲ੍ਹੇ ਡਾਹੁਣ ਜਾਣਦੇ।
ਕਿਸੇ ਦੇ ਘਰਾਂ ਤੇ ਕਰਦੇ ਨੀ ਕਬਜ਼ੇ,
ਆਪਣੇ ਜੋ ਘੁਰਨੇ ਬਣਾਉਣ ਜਾਣਦੇ। ਹੋਂਦ ਨੂੰ ਬਚਾਉਣ ਦੀ ਆ ਜੱਦੋ-ਜਹਿਦ ਏ।
ਓ ਜਾਣੀਏ ਲੜਾਈ ਵਾਰ ਵਾਰ ਨਾ ਲੜੀ।
ਆਖਰੀ ਪਲਾਂ ਤੇ ਯੁੱਧ ਆਰ ਪਾਰ ਦਾ, ਲੱਭਣਾ ਨੀ ਜਿੱਤ ਸਾਡੇ ਦਰਾਂ ਤੇ ਖੜ੍ਹੀ। ਆਖਰੀ ਪਲਾਂ ਤੇ ਯੁੱਧ ਆਰ ਪਾਰ ਦਾ, ਲੱਭਣਾ ਨੀ ਜਿੱਤ ਸਾਡੇ ਦਰਾਂ ਤੇ ਖੜ੍ਹੀ।